ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਦਾ ਦੋਸਤ ਕੈਪਟਨ ਨਿਰਭੈ ਸਿੰਘ। ਅੱਜ ਦੀ ਵਿਚਾਰ ਮੁੱਦਕੀ ਦੀ ਜੰਗ, ਜੋ ਸਿੱਖਾਂ ਤੇ ਅੰਗਰੇਜ਼ਾਂ ਵਿਚਕਾਰ ਪਹਿਲੀ ਜੰਗ ਹੋਈ, ਉਸ ਵਿਸ਼ੇ ਤੇ ਆਪਾਂ ਵਿਚਾਰ ਕਰਾਂਗੇ। ਮੁੱਦਕੀ ਦੀ ਰੇਤਲੀ ਧਰਤੀ ਨੂੰ ਬਹਾਦਰ ਜਵਾਨਾਂ ਦੇ ਖੂਨ ਦੇ ਨਾਲ ਸਿੰਜਣ ਦਾ 18 ਦਸੰਬਰ 1845 ਦਾ ਦਿਨ ਆ ਗਿਆ। ਇੱਕ ਪਾਸੇ 10 ਤੋਂ 11 ਹਜ਼ਾਰ ਦੇ ਕਰੀਬ ਅੰਗਰੇਜ਼ੀ ਸੈਨਾ ਤੇ ਦੂਜੇ ਪਾਸੇ ਇੰਨੀ ਕੁ ਸਿੱਖ ਸੈਨਾ ਆਪਸ ਵਿੱਚ ਭਿੜਨ ਵਾਸਤੇ ਮੈਦਾਨ ਵਿੱਚ ਉਤਰ ਆਈਆਂ। ਅੰਗਰੇਜ਼ੀ ਸੈਨਾ ਦੇ ਸੈਨਾਪਤੀ ਸਰ ਹਿਊ ਗਫ ਅਤੇ ਸਿੱਖ ਫੌਜ ਦੇ ਸੈਨਾਪਤੀ ਲਾਲ ਸਿੰਘ, ਜੋ ਆਪਣੀ ਕੁਛ ਨਿੱਜੀ ਸੈਨਾ 5-6 ਹਜ਼ਾਰ ਡੋਗਰੇ ਅਤੇ ਮੁਸਲਮਾਨ ਸਿਪਾਹੀਆਂ ਦੇ ਨਾਲ ਮੈਦਾਨ ਵਿੱਚ ਨਿੱਤਰੇ। ਨਗਾਰੇ ਤੇ ਚੋਟਾਂ ਲੱਗੀਆਂ, ਬਿਗਲ ਵੱਜੇ, ਅੰਗਰੇਜ਼ਾਂ ਦਾ ਝੰਡਾ ਅਤੇ ਖਾਲਸੇ ਦਾ ਕੇਸਰੀ ਝੰਡਾ ਮੈਦਾਨ ਦੇ ਵਿੱਚ ਲਹਿਲਾਉਣ ਲੱਗਾ। ਸੋ ਤੋਪਾਂ ਦੇ ਮੂੰਹ ਉੱਪਰ ਉੱਠੇ, ਤੋਪਾਂ ਛਲਕਣ ਲੱਗੀਆਂ ਤੇ ਕਵੀ ਨੇ ਇਹਨੂੰ ਇਉਂ ਬਿਆਨ ਕੀਤਾ ਹੈ: ਜਦੋਂ ਧੌਂਸੇ ਚੋਟਾਂ ਲੱਗੀਆਂ ਤੇ ਕੇਸਰੀ ਝੁੱਲੇ ਨਿਸ਼ਾਨ, ਦੋਹਾਂ ਧਿਰਾਂ ਦੇ ਛਾਤੀਆਂ ਤਾਣ ਕੇ, ਦੋਹਾਂ ਧਿਰਾਂ ਦੇ ਛਾਤੀਆਂ ਤਾਣ ਕੇ, ਲੱਥੇ ਰਣ ਦੇ ਵਿੱਚ ਜਵਾਨ, ਲੈਂਦੀ ਮੌਤ ਸਿਰਾਂ ਤੇ ਫੇਰੀਆਂ, ਲੈਂਦੀ ਮੌਤ ਸਿਰਾਂ ਤੇ ਫੇਰੀਆਂ, ਡਾਢੀ ਮਸਤੀ ਹੋਈ ਜਾਨ। ਕਈ ਛੈਲ ਮਾਵਾਂ ਦੇ ਲਾਡਲੇ, ਕਈ ਛੈਲ ਮਾਵਾਂ ਦੇ ਲਾਡਲੇ, ਹੋ ਗਏ ਦੇਸ਼ ਉੱਤੋਂ ਕੁਰਬਾਨ। ਕਈ ਘਾਇਲ ਜ਼ਮੀਂ ਤੇ ਤੜਫਦੇ, ਕਈ ਘਾਇਲ ਜ਼ਮੀਂ ਤੇ ਤੜਫਦੇ, ਡੱਠੇ ਸ਼ੇਰਾਂ ਜਿਹੇ ਬਲਵਾਨ। ਹੋ ਗਈ ਰਤ ਨਾਲ ਧਰਤੀ ਰੰਗਲੀ, ਹੋ ਗਈ ਰਤ ਨਾਲ ਧਰਤੀ ਰੰਗਲੀ, ਤੇ ਲਾਂਬੂ ਲੱਗੇ ਅਸਮਾਨ। ਯੁੱਧ ਸ਼ੁਰੂ ਹੋ ਗਿਆ। ਦੋਨੋਂ ਤਰਫੋਂ ਜਵਾਨ ਰਣ ਦੇ ਵਿੱਚ ਆ ਕੇ ਬਹਾਦਰੀ ਦੇ ਨਾਲ ਸ਼ਹੀਦੀ ਬਾਟੇ ਪੀਣ ਲੱਗੇ। ਮੁੱਦਕੀ ਦੇ ਖੇਤ ਖੂਨ ਦੇ ਨਾਲ ਰੰਗੇ ਗਏ, ਆਸੇ-ਪਾਸੇ ਲੋਥਾਂ ਦੇ ਢੇਰ ਲੱਗ ਗਏ।
ਅੰਗਰੇਜ਼ ਅਫਸਰ ਆਪਣੇ ਸੈਨਿਕ ਬਹਾਦਰਾਂ ਦੇ ਨਾਲ ਲੜਦੇ ਹੋਏ ਸਿੱਖਾਂ ਤੇ ਹਮਲਾ ਕਰ ਰਹੇ ਹਨ ਔਰ ਸਿੱਖਾਂ ਨੇ ਉਸ ਹਮਲੇ ਨੂੰ ਦੂਣੇ ਚੌਣੇ ਹੋ ਕੇ ਉਹਦਾ ਜਵਾਬ ਦੇ ਕੇ ਉਹਦਾ ਮੂੰਹ ਮੋੜਿਆ। ਅੰਗਰੇਜ਼ ਦੀ ਇਹ ਪਹਿਲੀ ਲੜਾਈ ਸੀ ਜੋ ਇੱਕ ਬਰਾਬਰ ਦੀ ਫੌਜ ਦੇ ਨਾਲ ਟੱਕਰ ਸੀ। ਬਹੁਤ ਹੱਲੇ ਬੋਲੇ, ਸਿੱਖਾਂ ਵੱਲੋਂ ਉਹਨਾਂ ਹੱਲਿਆਂ ਦਾ ਉਸੇ ਤਰ੍ਹਾਂ ਦੂਣਾ ਚੌਣਾ ਹੋ ਕੇ ਜਵਾਬ ਮਿਲਿਆ। ਕੁਝ ਅੰਗਰੇਜ਼ ਸੈਨਿਕ ਲੜਾਈ ਦੇ ਮੈਦਾਨ ਵਿੱਚੋਂ ਪਿੱਛੇ ਹਟ ਕੇ ਆਪਣੇ ਬ੍ਰਿਗੇਡ ਦੇ ਪਿੱਛੇ ਜਾ ਛੁਪੇ। ਜੋ ਸਿੱਖ ਸੈਨਾਪਤੀ ਵੇਖ ਰਿਹਾ ਸੀ, ਉਹ ਆਪਣੇ ਫਰਜ਼ਾਂ ਨੂੰ ਭੁਲਾ ਚੁੱਕਿਆ ਸੀ। ਉਹ ਨਹੀਂ ਚਾਹੁੰਦਾ ਸੀ ਕਿ ਸਿੱਖ ਫੌਜ ਇਹ ਜੰਗ ਜਿੱਤੇ। ਉਸਨੇ ਸਿੱਖ ਫੌਜ ਦੇ ਵਧਦੇ ਪ੍ਰਭਾਵ ਨੂੰ ਦੇਖ ਕੇ ਆਪਣੇ ਨਿੱਜੀ ਸਿਪਾਹੀਆਂ ਦੇ ਨਾਲ, ਜੋ 4-5 ਹਜ਼ਾਰ ਡੋਗਰੇ ਤੇ ਮੁਸਲਮਾਨ ਸਨ, ਉਹਨਾਂ ਦੇ ਨਾਲ ਮੈਦਾਨ ਵਿੱਚੋਂ ਨੱਸ ਜਾਣ ਦੀ ਚਾਲ ਚੱਲੀ। ਸੈਨਾਪਤੀ ਭੱਜ ਗਿਆ, ਅਫਸਰ ਭੱਜ ਗਏ, 5-6 ਹਜ਼ਾਰ ਸੈਨਿਕ ਨਾਲ ਲੈ ਕੇ ਭੱਜਿਆ। ਫਿਰ ਵੀ 5-6 ਹਜ਼ਾਰ ਸਿੱਖ ਸੈਨਿਕ ਜੋ ਅੰਗਰੇਜ਼ਾਂ ਦੇ ਨਾਲ ਲੜਦੇ ਰਹੇ, ਅੰਗਰੇਜ਼ਾਂ ਦੇ ਸੈਨਾਪਤੀ ਵੇਖ ਕੇ ਹੈਰਾਨ ਹੋ ਗਏ ਕਿ ਬਿਨਾਂ ਕਿਸੇ ਅਫਸਰ ਦੇ ਇਹ ਯੋਧੇ ਦੇਸ਼ ਲਈ ਜਾਨਾਂ ਵਾਰਨ ਵਾਸਤੇ ਕਿੰਨੇ ਜੋਸ਼ ਵਿੱਚ ਲੜ ਰਹੇ ਹਨ। ਅੰਤ ਵਿੱਚ ਸਰ ਹਿਊ ਗਫ ਮੈਦਾਨ ਦੇ ਵਿੱਚ ਉਤਰਿਆ। ਉਸਨੇ ਆਪਣੀ ਫੌਜ ਨੂੰ ਹੋਰ ਹੌਸਲੇ ਦੇ ਨਾਲ ਅੱਗੇ ਵਧਣ ਵਾਸਤੇ ਜੋਸ਼ ਦਿੱਤਾ। ਅੰਗਰੇਜ਼ੀ ਫੌਜ ਹੋਰ ਜੋਸ਼ ਦੇ ਨਾਲ ਸਿੰਘਾਂ ਦੇ ਨਾਲ ਲੜਦੀ ਹੋਈ ਅੱਗੇ ਵਧੀ। ਸ਼ਾਮ ਹੋ ਚੁੱਕੀ ਸੀ, ਅੰਧੇਰਾ ਹੋਣਾ ਸ਼ੁਰੂ ਹੋ ਗਿਆ ਸੀ। ਸਿੱਖ ਫੌਜ ਉਸੇ ਤਰ੍ਹਾਂ ਅੰਗਰੇਜ਼ੀ ਫੌਜ ਨੂੰ ਦੂਣੇ ਚੌਣੇ ਹੋ ਕੇ ਅੱਗੇ ਜਵਾਬ ਦੇ ਰਹੀ ਸੀ। ਲੜਦਿਆਂ ਲੜਦਿਆਂ ਅੰਧੇਰਾ ਹੋਇਆ। ਅੰਧੇਰੇ ਨੇ ਸਿੱਖ ਫੌਜ ਨੂੰ ਆਪਣੀ ਬੁੱਕਲ ਦੇ ਵਿੱਚ ਲਿਆ। ਸਿੱਖ ਲੜਦੇ ਹੋਏ ਪਿੱਛੇ ਹਟੇ। ਅੰਗਰੇਜ਼ ਪੂਰੀ ਰਾਤ ਮੋਰਚਿਆਂ ਦੇ ਵਿੱਚ ਬੈਠੇ ਰਹੇ। ਉਹਨਾਂ ਦੀ ਹਿੰਮਤ ਨਹੀਂ ਹੋਈ ਕਿ ਸਿੱਖਾਂ ਦਾ ਪਿੱਛਾ ਕਰੇ। ਡਰਦੇ ਰਹੇ ਕਿ ਸਿੱਖ ਫਿਰ ਕਿਤੇ ਆ ਕੇ ਅਟੈਕ ਨਾ ਕਰ ਦੇਣ। ਸੁਬਹ ਹੋਈ, ਖਾਲੀ ਵੇਖ ਕੇ ਮੈਦਾਨੇ ਜੰਗ ਨੂੰ ਉਹਨਾਂ ਨੇ ਜਿੱਤ ਦਾ ਬਿਗਲ ਵਜਾਇਆ ਅਤੇ 17 ਕੁ ਸਿੱਖਾਂ ਦੀਆਂ ਤੋਪਾਂ ਜੋ ਸੁੰਨੀਆਂ ਪਈਆਂ ਸਨ, ਉਹਨਾਂ ਤੇ ਕਬਜ਼ਾ ਕੀਤਾ। ਅੰਤ ਦੇ ਵਿੱਚ ਸ਼ਾਹ ਮੁਹੰਮਦ ਲਿਖਦਾ ਹੈ, ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸਾਡੇ ਗੱਦਾਰ ਸੈਨਾਪਤੀ ਦੇ ਨਾਲ ਇਹ ਜਿੱਤੀ ਹੋਈ ਜੰਗ ਨੂੰ ਹਾਰ ਦੇ ਵਿੱਚ ਤਬਦੀਲ ਹੋਈ। ਸੋ ਇਹ ਸੀ ਮੁੱਦਕੀ ਦੀ ਜੰਗ ਦਾ ਸੰਖੇਪ ਇਤਿਹਾਸ। ਇਸ ਦੇ ਵਿੱਚ ਅੰਗਰੇਜ਼ ਫੌਜ ਦਾ ਬਹੁਤ ਵੱਡਾ ਨੁਕਸਾਨ ਹੋਇਆ। 13 ਅੰਗਰੇਜ਼ ਅਫਸਰ ਔਰ ਦੋ ਦੇਸੀ ਅਫਸਰ ਸਣੇ 200 ਸਿਪਾਹੀ ਅੰਗਰੇਜ਼ ਫੌਜ ਦੇ ਮਾਰੇ ਗਏ, ਜਿੱਥੇ ਕਿ 48 ਅਫਸਰ ਔਰ 600 ਦੇ ਕਰੀਬ ਜਵਾਨ ਘਾਇਲ ਹੋਏ। ਇੰਨੇ ਕੁ ਹੀ ਸਿੱਖ ਫੌਜ ਦਾ ਨੁਕਸਾਨ ਹੋਇਆ। ਸੋ ਦੋਸਤੋ, ਅਗਰ ਇਹ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਕਿਸੇ ਦਾ ਕੋਈ ਵਿਚਾਰ ਹੋਵੇ, ਕਮੈਂਟ ਰਾਹੀਂ ਲਿਖ ਕੇ ਜ਼ਰੂਰ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।